3 ਜੂਨ ਨੂੰ ਵੋਟਾਂ ਦੇ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੇ NSA ਲਾਈ ਹੈ, ਉਹਨਾਂ ਨੇ ਕਨਫਰਮ ਕਰਕੇ NSA ਇੱਕ ਸਾਲ ਲਈ ਕਨਫਰਮ ਕਰ ਦਿੱਤੀ ਹੈ। 19 ਮਾਰਚ 2025 ਤੱਕ ਜਿਹੜੀ NSA ਹੈ, ਜਿਹੜਾ 2023-24 ਚ NSA ਲੱਗੀ ਸੀ, ਉਹ 3-3 ਮਹੀਨਿਆਂ ਕਰਕੇ ਚਾਰ ਵਾਰ ਐਕਸਟੈਂਡ ਕੀਤੀ ਗਈ ਸੀ ਇੱਕ ਸਾਲ ਦੀ। ਪਰ ਹੁਣ ਇਹਨਾਂ ਨੇ, ਮੈਂ ਕਹੂੰਗਾ, ਖੁੰਦਕ ਵਿੱਚ ਆ ਕੇ ਇਕੱਠੀ ਵਿਦਆਊਟ ਕੋਈ ਨਵੇਂ ਐਕਸਟੈਂਸ਼ਨ ਦੇ ਗਰਾਊਂਡਸ ਲਾਇਆਂ ਇਕੱਠੀ ਇਹ ਐਕਸਟੈਂਡ ਕਰ ਦਿੱਤੀ ਹੈ, ਇੱਕ ਸਾਲ ਲਈ ਕਰ ਦਿੱਤੀ ਹੈ। ਆਮ ਆਦਮੀ ਪਾਰਟੀ ਦਾ ਡਰ ਸੀ ਵੀ ਇੱਕ ਭਾਈ Amritpal Singh ਦੀ ਅਗਵਾਈ ਦੇ ਵਿੱਚ ਇੱਕ ਨਵਾਂ ਪੰਥਕ ਦਲ, ਇੱਕ ਨਵੀਂ ਖੇਤਰੀ ਧਿਰ ਜਿਹੜੀ ਖੜੀ ਹੋਣ ਜਾ ਰਹੀ ਹੈ, ਉਸੇ ਚੀਜ਼ ਦੀ ਖੁੰਦਕ ਵਿੱਚ ਆ ਕੇ ਮੈਂ ਸਮਝਦਾ ਇਹਨਾਂ ਨੇ ਐਂਡ ਤੇ ਆ ਕੇ ਜਿਹੜੀ ਇਹ 12 ਮਹੀਨਿਆਂ ਦੀ NSA ਕੀਤੀ ਹੈ ਜੀ। ਜਦੋਂ 1989 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ NSA ਲੱਗੀ ਸੀ, ਜਦੋਂ ਉਹ ਮੈਂਬਰ ਪਾਰਲੀਮੈਂਟ ਬਣੇ, ਤਾਂ ਉਸ ਤੋਂ ਬਾਅਦ ਉਹਨਾਂ ਦੀ NSA ਟੁੱਟ ਗਈ ਸੀ। ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਿਆ ਹੋਇਆ ਸੀ, ਪ੍ਰੈਜ਼ੀਡੈਂਟ ਰੂਲ ਲੱਗਿਆ ਹੋਇਆ ਸੀ, ਤਾਂ ਜਿਹੜੀ ਉਦੋਂ ਸੈਂਟਰ ਸਰਕਾਰ ਸੀ ਉਸ ਦੇ ਹੱਥ ਵਿੱਚ ਸਾਰਾ ਕੁਝ ਸੀ, ਪਰ ਫਿਲਹਾਲ ਭਗਵੰਤ ਮਾਨ ਦੇ ਹੱਥ ਸਾਰਾ ਕੁਝ ਹੈ। ਸਰਕਾਰ ਦੀ ਸ਼ੁਰੂ ਤੋਂ ਮਨਸ਼ਾ ਸੀ ਵੀ ਇਹਨਾਂ ਨੂੰ ਅਸੀਂ ਲੰਮੇ ਤਰੀਕੇ ਦੇ ਨਾਲ ਅੰਦਰ ਰੱਖਣਾ ਹੈ, ਤੇ ਉਸ ਆਰਡਰ ਦਾ ਪਾਸ ਹੋਣਾ, 3 ਜੂਨ ਨੂੰ ਪਾਸ ਹੋਣਾ, ਇਲੈਕਸ਼ਨਾਂ ਦੇ ਰਿਜ਼ਲਟ ਤੋਂ 1 ਜੂਨ, ਇੱਕ ਦਿਨ ਪਹਿਲਾਂ, ਵੀ ਜਦੋਂ ਆ ਸਾਰੀਆਂ ਏਜੰਸੀਆਂ ਨੂੰ ਵੀ ਪਤਾ ਲੱਗ ਗਿਆ ਸੀ ਵੀ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਹੈ ਉਹ ਕਲੀਅਰ ਹੋ ਚੁੱਕੀ ਹੈ। ਜੇ ਭਾਈ Amritpal Singh ਵਰਗਾ ਗਟਸ ਵਾਲਾ ਲੀਡਰ, ਜੁਰਤ ਵਾਲਾ ਲੀਡਰ ਜੇ ਬਾਹਰ ਹੁੰਦਾ ਤਾਂ ਮੇਰੇ ਹਿਸਾਬ ਨਾਲ ਪੰਜਾਬੀਆਂ ਦੇ ਉੱਪਰ ਹਿਮਾਚਲ ਦੇ ਵਿੱਚ ਇਹ ਧੱਕਾ ਨਹੀਂ ਸੀ ਹੋਣਾ। ਹਰਿਆਣੇ ਦੇ ਵਿੱਚ ਜਿਹੜੀ ਕੁੱਟਮਾਰ ਕੀਤੀ ਹੈ ਖਾਲਿਸਤਾਨੀ ਕਹਿ ਕੇ ਇੱਕ ਨੌਜਵਾਨ ਦੀ, ਜੇ ਭਾਈ Amritpal Singh ਬਾਹਰ ਹੋਣਾ ਤਾਂ ਮੈਂ ਨਹੀਂ ਸਮਝਦਾ ਸੀ ਕਿਸੇ ਬੰਦੇ ਦੀ ਜੁਰਤ ਵੀ ਪੈਣੀ ਸੀ। ਜਿਹੜਾ ਬਾਦਲ ਦਲ ਹੈ ਉਹ ਤਾਂ ਆਪ ਹੀ ਸਵੈ ਨਸ਼ਟ ਹੋ ਚੁੱਕਿਆ, ਆਪਦੀਆਂ ਕਰਤੂਤਾਂ ਕਰਕੇ ਉਹ ਖਤਮ ਹੋ ਚੁੱਕੇ ਨੇ। ਇਹ ਬਾਦਲ ਦਲ ਨੇ ਇਹੀ ਗਲਤ ਕੰਮ ਇਹਨਾਂ ਨੇ ਕੀਤਾ, ਇਹ ਪਰਿਵਾਰਵਾਦ ਚ ਪੈ ਗਏ। ਜਿਨ੍ਹਾਂ ਦੀ ਕੋਈ ਕੁਰਬਾਨੀ ਨਹੀਂ ਸੀ, ਕੋਈ ਸੰਘਰਸ਼ ਨਹੀਂ ਸੀ, ਉਹਨਾਂ ਨੂੰ ਅੱਗੇ ਪ੍ਰਧਾਨ ਲਾ ਦਿੱਤਾ। ਮੈਂ ਸਮਝਦਾ ਅਹੰਕਾਰ ਦੇ ਵਿੱਚ ਆ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਇਹ ਭੁੱਲ ਚੁੱਕੀ ਹੈ, ਜੇ ਲੋਕ ਚਾਹਣ ਤਾਂ ਉਹ ਜਿਹੜਾ ਤਖਤ ਤੇ ਬਹਾ ਦਿੰਦੇ ਹੁੰਦੇ ਨੇ, ਤਾਕਤ ਦੇ ਤਖਤ ਤੇ, ਜੇ ਲੋਕ ਚਾਹਣ ਤਾਂ ਫਾਂਸੀ ਵਾਲੀ ਤਖਤੀ ਤੇ ਵੀ ਚੜ੍ਹਾ ਦਿੰਦੇ ਹੁੰਦੇ ਨੇ। ਕੌਮ ਬਲਵਾਨ ਹੁੰਦੀ ਹੈ, ਕੌਮ ਸਮਰੱਥ ਹੁੰਦੀ ਹੈ। ਜਿਹੜੀ ਸੱਤਾਧਾਰੀ ਧਿਰ ਹੈ ਉਹ ਕਾਮਰੇਡਾਂ ਦੀ ਹੈ, ਉਹ ਧੱਕਾ ਕਰ ਲੈਣ, ਪਰ ਇਹ ਜਿਹੜਾ ਇਹਨਾਂ ਦਾ ਜਿਹੜਾ ਤਖਤਾ ਪਲਟ ਛੇਤੀ ਹੋ ਜਾਣਾ ਹੈ। ਜਿਹੜੀਆਂ ਇਹਨਾਂ ਨੇ ਵਧੀਕੀਆਂ ਕੀਤੀਆਂ ਨੇ ਇਹਨਾਂ ਨੂੰ ਇਹ ਦੇਣੀਆਂ ਪੈਣੀਆਂ। ਗੁਰੂ ਮਹਾਰਾਜ ਨੇ ਹਵਾ ਹੀ ਇਹੋ ਜਿਹੀ ਚਲਾ ਦੇਣੀ ਹੈ ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਭੱਜਣ ਨੱਠਣ ਦਾ ਕਿਤੇ ਕੋਈ ਰਾਹ ਨਹੀਂ ਲੱਭਣਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਹੈ ਠੀਕ ਠਾਕ ਹੋਵੋਗੇ। ਲੋਕ ਸਭਾ ਚੋਣਾਂ ਤੋਂ ਬਾਅਦ ਲੋਕਾਂ ਦੀ ਨਜ਼ਰ ਇੱਕੋ ਗੱਲ ਤੇ ਰਹੀ, ਖਾਸ ਕਰ ਖਡੂਰ ਸਾਹਿਬ ਵਾਸੀਆਂ ਦੀ, ਖਡੂਰ ਸਾਹਿਬ ਦੇ ਵੋਟਰਾਂ ਦੀ ਨਜ਼ਰ ਇੱਕੋ ਗੱਲ ਤੇ ਰਹੀ ਕਿ ਭਾਈ ਖਡੂਰ ਸਾਹਿਬ ਤੋਂ ਭਾਈ Amritpal Singh ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ, ਤਾਂ ਹੁਣ ਭਾਈ Amritpal Singh ਬਾਹਰ ਕਦੋਂ ਆਉਣਗੇ? ਕਿਉਂਕਿ ਪਿਛਲੇ ਲੰਬੇ ਸਮੇਂ ਤੋਂ NSA ਦੇ ਤਹਿਤ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਇਸ ਦੇ ਬਾਬਤ ਅੱਜ ਗੱਲਬਾਤ ਕਰਾਂਗੇ, ਕਿਉਂਕਿ ਹਾਲੇ ਤੱਕ ਵੀ ਕੋਈ ਉਹਨਾਂ ਦੀ ਰਿਹਾਈ ਦੀ ਜਿਹੜੀ ਹੈਗੀ ਆ ਖਬਰ ਉਹ ਸਾਹਮਣੇ ਨਹੀਂ ਆਈ।
ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ? ਆਉਣਗੇ ਤਾਂ ਕਦ ਆਉਣਗੇ? ਤੇ ਜੇਕਰ ਨਹੀਂ ਤਾਂ ਕਿਹੜੀਆਂ ਅੜਚਨਾਂ ਹਾਲੇ ਤੱਕ ਰਿਹਾਈ ਦੇ ਉੱਪਰ ਲੱਗੀਆਂ ਹੋਈਆਂ ਨੇ? ਇਸ ਦੇ ਬਾਰੇ ਗੱਲਬਾਤ ਰਹੇਗੀ। ਮੇਰੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਇਮਾਨ ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ rmb television ਤੇ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਜਿਵੇਂ ਮੈਂ ਗੱਲ ਕੀਤੀ ਹੈ ਕਿ ਚੋਣਾਂ ਤੋਂ ਪਹਿਲਾਂ ਹੀ ਚਰਚਾ ਚੱਲਦੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਵਾਂਗੇ ਤੇ ਜੇਲ੍ਹ ਦੇ ਵਿੱਚੋਂ ਬਾਹਰ ਜਿਹੜਾ ਹੈਗਾ ਉਹ ਕੱਢਾਂਗੇ, ਕੈਂਪੀ ਨੂੰ ਬਾਹਰ ਕੱਢ ਕੇ ਲਿਆਵਾਂਗੇ। ਖਡੂਰ ਸਾਹਿਬ ਦੇ ਵਾਸੀਆਂ ਨੇ ਵੋਟਾਂ ਵੀ ਪਾਈਆਂ, ਜਿਤਾ ਵੀ ਦਿੱਤਾ, ਪੰਜਾਬ 'ਚ ਸਭ ਤੋਂ ਵੱਧ ਲੀਡ ਦੇ ਉੱਪਰ ਉਹ ਜਿੱਤ ਵੀ ਗਏ, ਪਰ ਹਾਲੇ ਵੀ ਕੋਈ ਇਹ ਖਬਰ ਸਾਹਮਣੇ ਨਹੀਂ ਆ ਰਹੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ। ਸਿੱਖ ਸੰਗਤ ਦੀ ਗੱਲ ਕਰਾਂ, ਖਡੂਰ ਸਾਹਿਬ ਵਾਸੀਆਂ ਦੀ ਗੱਲ ਕਰਾਂ, ਜ਼ਰੂਰ ਉਡੀਕ ਰਹੇ ਨੇ ਕਿ ਭਾਈ ਸਾਡਾ ਮੈਂਬਰ ਆਫ ਪਾਰਲੀਮੈਂਟ ਬਾਹਰ ਕਦੋਂ ਆਊਗਾ। ਜ਼ਰੂਰ ਇਸ ਚੀਜ਼ ਤੇ ਚਾਨਣਾ ਪਾਇਓ।
ਦੇਖੋ ਭਾਜੀ, ਗੱਲ ਇੱਦਾਂ ਹੈ ਵੀ ਜਦੋਂ ਮੈਂ ਕਹੂੰਗਾ ਪੂਰੇ ਪੰਜਾਬ ਨੇ ਇੱਕ ਹੰਭਲਾ ਮਾਰਿਆ ਸੀ ਆ ਮਈ ਦੇ ਮਹੀਨੇ, ਜਦੋਂ ਮੈਂ ਪ੍ਰਚਾਰ ਕਰ ਰਿਹਾ ਹੁੰਦਾ ਸੀ ਉੱਥੇ ਜੋ ਖਡੂਰ ਸਾਹਿਬ ਹਲਕੇ ਦੇ ਵਿੱਚ, ਤਾਂ ਮੈਂ ਦੇਖਿਆ ਵੱਖ-ਵੱਖ ਜ਼ਿਲ੍ਹਿਆਂ ਤੋਂ, ਫਤਿਹਗੜ੍ਹ ਸਾਹਿਬ ਤੋਂ, ਸੰਗਰੂਰ ਤੋਂ, ਬਠਿੰਡਾ ਤੋਂ, ਫਾਜ਼ਿਲਕਾ, ਫਿਰੋਜ਼ਪੁਰ, ਦੁਆਬੇ ਤੋਂ ਵੀ ਜੋ ਕਾਫੀ ਨੌਜਵਾਨ ਨੇ ਉਹ ਖਡੂਰ ਸਾਹਿਬ ਹਲਕੇ ਦੇ ਵਿੱਚ ਪ੍ਰਚਾਰ ਕਰਨ ਆ ਰਹੇ ਸੀ। ਪਰ ਜਿਹੜਾ ਖਡੂਰ ਸਾਹਿਬ ਹਲਕਾ ਪਾਰਲੀਮੈਂਟਰੀ ਸੀਟ, ਉਹਨਾਂ ਦੇ ਲੋਕਾਂ ਦੇ ਵਿੱਚ ਵੀ ਬੜਾ ਜ਼ਿਆਦਾ ਜੋਸ਼ ਸੀ, ਜਜ਼ਬਾ ਸੀ। ਜਦੋਂ ਉਹਨਾਂ ਨੇ ਸਾਰਿਆਂ ਨਾਲੋਂ ਵੱਧ ਪੰਜਾਬ ਦੇ ਵਿੱਚ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, 4.5 ਲੱਖ ਦੇ ਕਰੀਬ ਵੋਟ ਪਈ, 2 ਲੱਖ ਦੀ ਲੀਡ ਸੀ, ਤਾਂ ਬੜਾ ਇੱਕ ਜ਼ਿਆਦਾ ਉਮੀਦ ਸੀ ਵੀ ਜਦੋਂ ਦੇਖਿਆ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ NSA ਲਾਉਣ ਕਰਕੇ ਥੱਲੇ ਆ ਚੁੱਕਿਆ ਹੈ, 42% ਤੋਂ 21% ਉਹਨਾਂ ਦਾ ਜਿਹੜਾ ਵੋਟ ਸ਼ੇਅਰ ਰਹਿ ਚੁੱਕਿਆ ਹੈ, ਤਾਂ ਮੈਨੂੰ ਲੱਗਿਆ ਹੁਣ ਇਹਨਾਂ ਦੇ ਜਿਹੜੇ ਐਡਵਾਈਜ਼ਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਉਹਨਾਂ ਦੇ ਕੰਨ ਖੜਕਣਗੇ, ਉਹਨਾਂ ਨੂੰ ਮਹਿਸੂਸ ਹੋਊਗਾ ਵੀ ਕਿਵੇਂ ਅਸੀਂ ਜਿਹੜੇ ਪੰਜਾਬ ਦੇ ਨੌਜਵਾਨਾਂ ਤੇ NSA ਲਾਈ ਹੈ ਤੇ ਉਹਨਾਂ ਨੇ ਸਾਡੀਆਂ ਜਿਹੜੀਆਂ ਜੜ੍ਹਾਂ ਨੇ ਉਹ ਪੰਜਾਬ ਵਿੱਚ ਖੋਰ ਦਿੱਤੀਆਂ ਨੇ ਤੇ ਸਾਡਾ ਬੀਜਨਾਸ ਹੋ ਜਾਣਾ ਜੇ ਅਸੀਂ ਇੰਝ ਹੀ ਇਹਨਾਂ ਨਾਲ ਧੱਕਾ ਕਰਦੇ ਰਹੇ। ਪਰ ਦੇਖਿਆ ਜਾਵੇ ਹੁਣ ਜਦੋਂ ਅਸਾਮ ਸਰਕਾਰ ਵੱਲੋਂ ਮੁੜ ਤੋਂ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੀ ਫੈਸਿਲਿਟੀ ਹੈ ਜੋ ਅਫੀਸ਼ੀਅਲ ਟੈਲੀਫੋਨ ਦੀ ਉਹ ਸ਼ੁਰੂ ਕੀਤੀ ਸੀ, ਤਾਂ ਮੈਨੂੰ ਪਤਾ ਲੱਗਿਆ ਵੀ ਜੋ 3 ਜੂਨ ਨੂੰ ਵੋਟਾਂ ਦੇ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ, ਜਿੱਦਣ 4 ਜੂਨ ਨੂੰ ਰਿਜ਼ਲਟ ਆਉਣਾ ਸੀ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ NSA ਲਾਈ ਹੈ, ਉਹਨਾਂ ਨੇ ਕਨਫਰਮ ਕਰਕੇ NSA ਇੱਕ ਸਾਲ ਲਈ ਕਨਫਰਮ ਕਰ ਦਿੱਤੀ ਹੈ। 19 ਮਾਰਚ 2025 ਤੱਕ ਜਿਹੜੀ NSA ਹੈ, ਇਹ ਜੋ ਸਾਨੂੰ ਲੱਗ ਰਿਹਾ ਹੈ ਵੀ ਇਹ ਭਗਵੰਤ ਸਿੰਘ ਮਾਨ ਨੇ ਖੁੰਦਕ ਵਿੱਚ ਆ ਕੇ ਵੀ ਇੱਕ ਨਵੀਂ ਖੇਤਰੀ ਧਿਰ, ਇੱਕ ਨਵਾਂ ਇਹ ਪੰਥਕ ਦਲ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਬਣਨ ਜਾ ਰਿਹਾ ਹੈ, ਉਸ ਚੀਜ਼ ਤੋਂ ਡਰਦਿਆਂ ਹੋਇਆਂ ਮੇਰੇ ਹਿਸਾਬ ਨਾਲ ਉਹਨਾਂ ਨੇ ਜਿਹੜੀ ਇਹ NSA ਹੈ ਇਹ ਇੱਕ ਸਾਲ ਦੀ ਕਰ ਦਿੱਤੀ ਹੈ ਇਕੱਠੀ। ਪਿਛਲੇ ਸਾਲ ਜੇ ਦੇਖਿਆ ਜਾਵੇ ਤਾਂ ਜਿਹੜਾ 2023-24 ਚ NSA ਲੱਗੀ ਸੀ, ਉਹ 3-3 ਮਹੀਨਿਆਂ ਕਰਕੇ 4 ਵਾਰ ਐਕਸਟੈਂਡ ਕੀਤੀ ਗਈ ਸੀ 1 ਸਾਲ ਦੀ। ਪਰ ਹੁਣ ਇਹਨਾਂ ਨੇ, ਮੈਂ ਕਹੂੰਗਾ, ਖੁੰਦਕ ਵਿੱਚ ਆ ਕੇ ਇਕੱਠੀ ਵਿਦਆਊਟ ਕੋਈ ਨਵੇਂ ਐਕਸਟੈਂਸ਼ਨ ਦੇ ਗਰਾਊਂਡਸ ਲਾਇਆ ਇਕੱਠੀ ਇਹ ਐਕਸਟੈਂਡ ਕਰ ਦਿੱਤੀ ਹੈ, 1 ਸਾਲ ਲਈ ਕਰ ਦਿੱਤੀ ਹੈ। ਬੜੇ ਜ਼ਿਆਦਾ ਲੋਕਾਂ ਦੀਆਂ ਉਮੀਦਾਂ ਸੀ, ਆਸ਼ਾਵਾਂ ਸਨ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣ, ਪਰ ਜਿਹੜੀ 24 ਜੂਨ ਨੂੰ ਜਦੋਂ ਜਿਹੜਾ ਇਹ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਸੰਸਦ ਦੇ ਵਿੱਚ, ਉਦੋਂ ਅਸੀਂ ਜਿਹੜੀ ਐਪਲੀਕੇਸ਼ਨ ਲਾਈ ਹੋਈ ਹੈ ਪੰਜਾਬ ਸਰਕਾਰ ਨੂੰ ਪਰੋਲ ਦੇ ਲਈ ਵੀ ਉਹਨਾਂ ਨੂੰ ਸਹੁੰ ਚੁਕਾਈ ਜਾਵੇ, ਕਿਉਂਕਿ ਹਾਲੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਇੱਕ ਚੁਣੇ ਹੋਏ ਨੁਮਾਇੰਦੇ ਨੇ। ਉਹ ਮੈਂਬਰ ਪਾਰਲੀਮੈਂਟ ਜਿਵੇਂ ਆਰਟੀਕਲ 101 ਦੇ ਅਧੀਨ ਜੋ ਓਥ ਚੱਕਣੀ ਹੁੰਦੀ ਹੈ, ਸਹੁੰ ਚੁੱਕਣ ਤੋਂ ਬਾਅਦ ਹੀ ਉਹ ਮੈਂਬਰ ਪਾਰਲੀਮੈਂਟ ਦਾ ਅਹੁਦਾ ਸੰਭਾਲਣਗੇ। ਤੇ ਉਸ ਤੋਂ ਬਾਅਦ ਦੇਖੋ, ਮੇਰੇ ਹਿਸਾਬ ਨਾਲ ਤਾਂ ਪੰਜਾਬ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪਰ ਜੇ ਉਹ ਇੰਨੀ ਧੱਕੇਸ਼ਾਹੀ ਤੇ ਆਈ ਪਈ ਹੈ ਤਾਂ ਇਸ ਤੋਂ ਬਾਅਦ ਫਿਰ ਅਸੀਂ ਜੇ ਕੋਈ ਹੱਲ ਨਹੀਂ ਹੋਊਗਾ ਤਾਂ ਫਿਰ ਅਦਾਲਤਾਂ ਦਾ ਰੁਖ ਕਰਾਂਗੇ ਜੀ।
ਪਰ ਇੱਕ ਚੀਜ਼ ਹੋਰ ਜ਼ਰੂਰ ਦੱਸ ਦਿਓ ਕਿ ਜਿੰਨੇ ਸਿੰਘ ਜਿਹੜੇ ਨੇ ਉਹ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਨੇ, ਸਾਰਿਆਂ ਦੀ ਜਿਹੜੀ ਹੈਗੀ NSA ਵਧਾਈ ਗਈ ਆ ਜਾਂ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਚੁਣਿੰਦਾ ਸਿੰਘਾਂ ਦੀ NSA ਜਿਹੜੀ ਆ ਉਹ ਵਧਾਈ ਗਈ?
ਦੇਖੋ, ਇਸ 'ਚ ਗੱਲ ਇੱਦਾਂ ਹੈ ਵੀ ਜਿਹੜੀ NSA ਦਾ ਕੋਈ ਵੀ ਰਿਪੋਰਟ ਹੈ, ਕੋਈ ਵੀ ਕਨਫਰਮੇਸ਼ਨ ਆਰਡਰ ਹੈ, ਉਹ ਉਸ ਤਰੀਕੇ ਨਾਲ ਆਉਂਦਾ ਵੀ ਜਿਵੇਂ ਜਿਵੇਂ ਅਰੈਸਟ ਪਈ ਸੀ। ਜਿਨ੍ਹਾਂ ਸਿੰਘਾਂ ਦੀ ਅਰੈਸਟ 18 ਮਾਰਚ ਤੋਂ 19 ਮਾਰਚ, 20 ਮਾਰਚ ਜਾਂ 24 ਮਾਰਚ, 26 ਮਾਰਚ ਨੂੰ ਪਈ ਸੀ 2023 ਦੇ ਵਿੱਚ, ਤਾਂ ਉਹਨਾਂ ਦਾ ਕਨਫਰਮੇਸ਼ਨ ਆਰਡਰ ਤੇ ਐਡਵਾਈਜ਼ਰੀ ਬੋਰਡ ਦੀਆਂ ਰਿਪੋਰਟਾਂ ਪਹਿਲਾਂ ਆਉਂਦੀਆਂ ਨੇ ਤੇ ਹੁਣ ਉਹਨਾਂ ਦੀਆਂ ਰਿਪੋਰਟਾਂ ਪਹਿਲਾਂ ਆਈਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਇਹਨਾਂ ਨੇ 24 ਅਪ੍ਰੈਲ 2023 ਨੂੰ ਸ਼ੋਅ ਕੀਤੀ ਸੀ, ਤਾਂ ਉਹਨਾਂ ਦੀ ਜਿਹੜੀ ਰਿਪੋਰਟ ਹੈ ਐਡਵਾਈਜ਼ਰੀ ਬੋਰਡ ਦੀ ਕਨਫਰਮੇਸ਼ਨ ਆਰਡਰ, ਉਹ ਵੀ ਲੇਟ ਆਉਂਦਾ। ਪਰ ਮੈਂ ਜਦੋਂ ਮੇਰਾ ਐਕਸਪੀਰੀਅੰਸ ਹੈ 1.5 ਸਾਲ ਦਾ, ਜਿਹੜਾ ਇੱਕ ਬੰਦੇ ਦੀ ਰਿਪੋਰਟ ਆਉਂਦੀ ਹੈ, ਆਰਡਰ ਆਉਂਦਾ, ਉਹਦਾ ਹੀ ਸਾਰਾ ਕਾਪੀ ਪੇਸਟ ਹੀ ਹੁੰਦਾ ਸਾਰਿਆਂ ਦਾ, ਸਿਵਾਏ ਸਿਰਫ ਨਾਂ ਬਦਲੇ ਹੁੰਦੇ ਨੇ। ਤਾਂ ਹੁਣ ਜਿਨ੍ਹਾਂ ਦੀ ਅਰੈਸਟ ਪਹਿਲਾਂ ਪਈ ਸੀ 18 ਮਾਰਚ ਨੂੰ, ਜਿਵੇਂ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਗੁਰਿੰਦਰਪਾਲ ਸਿੰਘ ਔਜਲਾ, ਭਾਈ ਦਲਜੀਤ ਸਿੰਘ ਕਲਸੀ, ਚਾਚਾ ਹਰਜੀਤ ਸਿੰਘ ਤੇ ਹੋਰ ਜਿਹੜੇ ਸੀ ਨਾਲ ਆਪਣੇ ਪ੍ਰਧਾਨ ਮੰਤਰੀ ਬਾਜੇ ਕੇ ਭਾਈ ਭਗਵੰਤ ਸਿੰਘ ਹੋ ਗਏ, ਉਹਨਾਂ ਦਾ ਆ ਚੁੱਕਿਆ ਹੈ। ਤੇ ਜਿਹੜਾ ਭਾਈ ਪਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਅਰੈਸਟ ਵੀ ਲੇਟ ਹੋਈਆਂ ਸੀ ਤੇ ਤਾਂ ਕਰਕੇ ਉਹਨਾਂ ਦਾ ਹਰੇਕ ਜਿਹੜਾ ਪ੍ਰੋਸੈਸ ਹੈ ਉਹ ਵੀ ਦੇਰੀ ਨਾਲ ਆਉਂਦਾ ਹੈ। ਪਰ ਮੇਰੇ ਹਿਸਾਬ ਨਾਲ ਜਿਹੜਾ ਕੋਈ ਭਾਈ ਅੰਮ੍ਰਿਤਪਾਲ ਸਿੰਘ ਦਾ ਇਵੈਂਟ ਮੈਨੇਜਰ ਸ਼ੋਅ ਕੀਤਾ ਹੈ, ਕੋਈ ਪੀਏ ਸ਼ੋਅ ਕੀਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਕਾਗਜ਼ਾਂ ਦੇ ਵਿੱਚ, ਤੇ ਉਹਨਾਂ ਦਾ ਪਹਿਲਾਂ ਆ ਚੁੱਕਿਆ ਹੈ, ਤਾਂ ਮੈਨੂੰ ਲੱਗਦਾ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਸੇਮ ਵੀ ਕਰਨਗੇ ਜੀ ਇਹ।
ਜੀ, ਤਾਂ ਖਹਿਰਾ ਸਾਹਿਬ, ਇੱਕ ਜ਼ਰੂਰ ਕਾਨੂੰਨੀ ਦਾਅ ਸਾਨੂੰ ਜ਼ਰੂਰ ਸਮਝਾ ਦਿਓ ਕਿ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਇਹੀ ਕਿਹਾ ਜਾ ਰਿਹਾ ਸੀ ਕਿ ਭਈ ਜਦੋਂ ਮੈਂਬਰ ਆਫ ਪਾਰਲੀਮੈਂਟ ਬਣਾਤਾ ਉਦੋਂ ਜੇਲ੍ਹ ਤੋਂ ਅਸੀਂ ਬਾਹਰ ਕੱਢਾਂਗੇ, ਉਦੋਂ ਕਾਨੂੰਨੀ ਤੌਰ ਤੇ ਜੇਲ੍ਹ ਤੋਂ ਬਾਹਰ ਆ ਜਾਣਗੇ, ਕਿ ਮੈਂਬਰ ਆਫ ਪਾਰਲੀਮੈਂਟ ਨੂੰ ਇਸ ਤਰ੍ਹਾਂ ਦੇ ਨਾਲ ਜੋ ਲੋਕਾਂ ਨੇ ਫਤਵਾ ਦਿੱਤਾ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ ਹੈ?
ਦੇਖੋ ਜੀ, ਇਹ ਦੇਖੋ ਕਾਨੂੰਨੀ ਨੁਕਤਾ ਤਾਂ ਇਸ ਦੇ ਉੱਪਰ ਕੋਈ ਹੈ ਨਹੀਂਗਾ, ਇਹ ਤਾਂ ਇਤਿਹਾਸਕ ਨੁਕਤਾ ਜ਼ਰੂਰ ਹੈਗਾ। ਜਦੋਂ 1989 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ NSA ਲੱਗੀ ਸੀ ਤਾਂ ਉਹ ਭਗਲਪੁਰ ਦੀ ਜੇਲ੍ਹ ਵਿੱਚ ਸਨ ਉਸ ਸਮੇਂ। ਤਾਂ ਉਦੋਂ ਫਿਰ ਉਹਨਾਂ ਤੇ ਜਦੋਂ ਉਹ ਮੈਂਬਰ ਪਾਰਲੀਮੈਂਟ ਬਣੇ ਤਾਂ ਉਸ ਤੋਂ ਬਾਅਦ ਉਹਨਾਂ ਦੀ NSA ਟੁੱਟ ਗਈ ਸੀ। ਤਾਂ ਉਸੇ ਲੀਕ ਤੇ ਚੱਲਦਿਆਂ ਹੋਇਆਂ ਵੀ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਦੋਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਿਆ ਹੋਇਆ ਸੀ, ਪ੍ਰੈਜ਼ੀਡੈਂਟ ਰੂਲ ਲੱਗਿਆ ਹੋਇਆ ਸੀ, ਤਾਂ ਜਿਹੜੀ ਉਦੋਂ ਸੈਂਟਰ ਸਰਕਾਰ ਸੀ ਉਸ ਦੇ ਹੱਥ ਵਿੱਚ ਸਾਰਾ ਕੁਝ ਸੀ, ਪਰ ਫਿਲਹਾਲ ਭਗਵੰਤ ਮਾਨ ਦੇ ਹੱਥ ਸਾਰਾ ਕੁਝ ਹੈ। ਤਾਂ ਉਦੋਂ ਸੈਂਟਰ ਸਰਕਾਰ ਨੇ ਰਾਸ਼ਟਰਪਤੀ ਸ਼ਾਸਨ ਲੱਗਿਆ ਹੋਣ ਕਰਕੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜੋ NSA ਹੈ ਉਹ ਤੋੜ ਦਿੱਤੀ ਸੀ। ਤਾਂ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵੀ ਇਹ ਇੱਕ ਪ੍ਰੈਸ਼ਰ ਟੈਕਟਿਕ ਹੁੰਦਾ ਹੈ, ਇੱਕ ਆਪਾਂ ਸੰਵਿਧਾਨਕ ਪ੍ਰਕਿਰਿਆ ਦੇ ਥਰੂ ਜਦੋਂ ਆਪਣੇ ਕੋਲੇ ਫਤਵਾ ਹੈ, ਪੰਜਾਬ ਦਾ ਫਤਵਾ ਹੈ, ਸਾਰਿਆਂ ਨਾਲੋਂ ਵੱਡੀ ਲੀਡ ਹੈ, ਇੱਕ ਪਾਰਟੀ ਹੈ ਜਿਹਦੇ ਸਾਰਾ ਵੋਟ ਸ਼ੇਅਰ ਖੁਰ ਚੁੱਕਿਆ ਆਮ ਆਦਮੀ ਪਾਰਟੀ ਦਾ, ਤਾਂ ਇੱਕ ਇਹ ਸੰਵਿਧਾਨਕ ਤਰੀਕੇ ਦੇ ਨਾਲ ਇੱਕ freedom of speech and expression ਹੁੰਦਾ ਜਿੱਥੇ ਲੋਕ ਦੱਸਦੇ ਨੇ ਅਸੀਂ ਚਾਹੁੰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਬਾਹਰ ਆਉਣ ਤਾਂ ਅਸੀਂ ਵੋਟ ਪਾਉਣ ਜਾ ਰਹੇ ਹਾਂ। ਤਾਂ ਦੇਖੋ, ਇਹ ਤੋਹੀਨ ਭਾਈ ਅੰਮ੍ਰਿਤਪਾਲ ਸਿੰਘ ਦੀ ਨਹੀਂ, ਇਹ ਉਹਨਾਂ ਦੇ ਪਰਿਵਾਰਾਂ ਦੀ ਨਹੀਂ, ਇਹ ਤਾਂ ਪੰਜਾਬ ਦੀ ਆਵਾਮ ਦੀ ਤੋਹੀਨ ਹੈ ਜਿਹੜੀ ਕਿ ਪੰਜਾਬ ਸਰਕਾਰ ਨੇ ਇਸ ਸਮੇਂ ਕੀਤੀ ਹੈ। ਜੋ ਉਹਨਾਂ ਦਾ ਇੱਕ ਮੰਨਣਾ ਹੈ ਪੰਜਾਬ ਦੀ ਆਵਾਮ ਦਾ, ਉਹਨਾਂ ਦਾ ਓਪੀਨੀਅਨ ਹੈ, ਉਸ ਦਾ ਨਿਰਾਦਰ ਕੀਤਾ ਭਗਵੰਤ ਸਿੰਘ ਮਾਨ ਨੇ। ਮੈਂ ਸਮਝਦਾ ਅਹੰਕਾਰ ਦੇ ਵਿੱਚ ਆ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਇਹ ਭੁੱਲ ਚੁੱਕੀ ਹੈ ਵੀ ਸਾਰਿਆਂ ਨਾਲੋਂ ਲੋਕਤੰਤਰ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਜੋ ਆਵਾਮ ਹੁੰਦੀ ਹੈ, ਜਿਹੜੇ ਲੋਕ ਹੁੰਦੇ ਨੇ, ਜੇ ਲੋਕ ਚਾਹਣ ਤਾਂ ਉਹ ਜਿਹੜਾ ਤਖਤ ਤੇ ਬਹਾ ਦਿੰਦੇ ਹੁੰਦੇ ਨੇ, ਤਾਕਤ ਦੇ ਤਖਤ ਤੇ, ਜੇ ਲੋਕ ਚਾਹਣ ਤਾਂ ਉਹ ਫਾਂਸੀ ਵਾਲੀ ਤਖਤੀ ਤੇ ਵੀ ਚੜ੍ਹਾ ਦਿੰਦੇ ਹੁੰਦੇ ਨੇ। ਕੌਮ ਬਲਵਾਨ ਹੁੰਦੀ ਹੈ, ਕੌਮ ਸਮਰੱਥ ਹੁੰਦੀ ਹੈ। ਤਾਂ ਮੈਂ ਸਮਝਦਾ ਅਹੰਕਾਰ ਦੇ ਵਿੱਚ ਆ ਕੇ ਇਹ ਸਾਰਾ ਕੁਛ ਇਹ ਮਨੋਂ ਵਿਸਾਰ ਚੁੱਕੇ ਨੇ ਜੀ।
ਖਹਿਰਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਕਿਹਾ ਕਿ 1999 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ NSA ਉਹ ਟੁੱਟੀ ਸੀ, ਹਾਲਾਂਕਿ ਉਦੋਂ ਰਾਸ਼ਟਰਪਤੀ ਰਾਜ ਪੰਜਾਬ ਦੇ ਵਿੱਚ ਸੀ, ਤਾਂ ਹੁਣ ਕੀ ਕਾਰਨ ਹੋ ਸਕਦਾ, ਕੀ ਬੌਖਲਾਹਟ ਹੋ ਸਕਦੀ ਆ, ਤੁਸੀਂ ਕੀ ਕਾਰਨ ਮੰਨਦੇ ਹੋ, ਕਿਹੜੇ ਕਾਰਨ ਕਰਕੇ ਜਾਂ ਇੰਨਾ ਡਰ ਕਿਸ ਗੱਲ ਦਾ ਹੋ ਸਕਦਾ ਹੈ?
ਦੇਖੋ, ਮੈਂ ਜਿਹੜੇ ਸਾਰੇ ਇਹ ਕਾਗਜ਼ ਨੇ ਇਹ ਖੰਗਾਲੇ ਤੇ ਮੈਂ ਦੇਖਿਆ ਇਸ ਵਾਰ ਸ਼ੁਰੂ ਤੋਂ ਹੀ ਜਦੋਂ 18 ਮਾਰਚ ਤੋਂ ਜਿਹੜੇ ਸ਼ੁਰੂਆਤੀ ਸਿੰਘ ਸੀ ਉਹਨਾਂ ਦੇ NSA ਵਾਲੇ ਆਰਡਰ ਆਏ ਸੀ ਤਾਂ ਉਸ ਦੇ ਵਿੱਚ ਸਮਾਂ ਨਹੀਂ ਸੀ ਲਿਖਿਆ ਹੋਇਆ ਵੀ ਕਿੰਨੇ ਟਾਈਮ ਦੀ NSA ਇਹ ਲਾਉਣੀ ਹੈ। ਉਸ ਤੋਂ ਬਾਅਦ ਐਡਵਾਈਜ਼ਰੀ ਬੋਰਡ ਬੈਠਾ, ਉਸ ਤੋਂ ਬਾਅਦ ਜਿਹੜਾ ਪੰਜਾਬ ਸਰਕਾਰ ਦਾ ਹੋਮ ਸਕੱਤਰ ਹੈ ਉਸ ਦੇ ਜਿਹੜੇ ਸਾਈਨਾਂ ਦੇ ਉੱਪਰ ਹੁਣ ਕਨਫਰਮੇਸ਼ਨ ਆਰਡਰ ਆਇਆ 3 ਜੂਨ ਨੂੰ, ਉਸ ਦੇ ਵਿੱਚ ਇੱਕੋ ਦਮ ਹੀ ਜਿਹੜਾ ਸਮਾਂ ਹੈ ਉਹ 12 ਮਹੀਨਿਆਂ ਦਾ ਪਾਇਆ ਗਿਆ। ਮਤਲਬ ਕਿ ਇਹ ਸਰਕਾਰ ਦੀ ਸ਼ੁਰੂ ਤੋਂ ਮਨਸ਼ਾ ਸੀ ਵੀ ਇਹਨਾਂ ਨੂੰ ਅਸੀਂ ਲੰਮੇ ਤਰੀਕੇ ਦੇ ਨਾਲ ਅੰਦਰ ਰੱਖਣਾ ਹੈ, ਕਿਉਂਕਿ ਪਹਿਲਾਂ ਹਮੇਸ਼ਾ ਸਮਾਂ ਡਿਟੈਂਸ਼ਨ ਆਰਡਰ ਉੱਪਰ 3-3 ਮਹੀਨਿਆਂ ਦਾ ਲਿਖਿਆ ਹੁੰਦਾ ਸੀ, ਇਸ ਵਾਰ ਨਹੀਂ ਸੀ ਲਿਖਿਆ। ਤੇ ਉਸ ਆਰਡਰ ਦਾ ਪਾਸ ਹੋਣਾ 3 ਜੂਨ ਨੂੰ ਪਾਸ ਹੋਣਾ, ਇਲੈਕਸ਼ਨਾਂ ਦੇ ਰਿਜ਼ਲਟ ਤੋਂ 1 ਜੂਨ ਇੱਕ ਦਿਨ ਪਹਿਲਾਂ, ਵੀ ਜਦੋਂ ਆਹ ਸਾਰੀਆਂ ਏਜੰਸੀਆਂ ਨੂੰ ਵੀ ਪਤਾ ਲੱਗ ਗਿਆ ਸੀ ਵੀ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਹੈ ਉਹ ਕਲੀਅਰ ਹੋ ਚੁੱਕੀ ਹੈ, ਫਰੀਦਕੋਟ ਵਾਲੀ ਸੀਟ ਕਲੀਅਰ ਹੋ ਚੁੱਕੀ ਹੈ, ਤੇ ਉਦੋਂ ਇਹ ਸਾਰਾ ਕੁਝ ਹੋਣਾ, ਤਾਂ ਮੈਂ ਸਮਝਦਾ ਇੱਕ ਡਰ ਦੇ ਅਧੀਨ ਇਹ ਆਮ ਆਦਮੀ ਪਾਰਟੀ ਨੇ ਕੀਤਾ ਹੈ। ਵੀ ਦੇਖੋ, ਇਹ ਜਦੋਂ ਵੀ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਪਿੱਟ ਸਿਆਪਾ ਪਾਉਂਦੇ ਨੇ, ਤਾਂ ਹਮੇਸ਼ਾ ਉਹ ਇੱਕ ਪੰਥਕ ਧਿਰ ਤੋਂ ਡਰਦੇ ਹੋਏ, ਅਕਾਲੀ ਦਲ ਤੋਂ ਡਰਦੇ ਹੋਏ ਉਹ ਪਿੱਟ ਸਿਆਪਾ ਹਮੇਸ਼ਾ ਪਾਉਂਦੇ ਹੁੰਦੇ ਹੈ। ਜੋ ਮਰਜ਼ੀ ਹੋ ਜੇ, ਉਹਨਾਂ ਨੇ ਇੱਕ ਪੰਥਕ ਧਿਰ ਦੇ ਵਿਰੁੱਧ ਇਹਨਾਂ ਕਾਮਰੇਡਾਂ ਨੇ ਬੋਲਣਾ ਹੀ ਬੋਲਣਾ ਹੁੰਦਾ ਹੈ। ਹੁਣ ਜਿਹੜਾ ਬਾਦਲ ਦਲ ਹੈ ਉਹ ਤਾਂ ਆਪ ਹੀ ਸਵੈ ਨਸ਼ਟ ਹੋ ਚੁੱਕਿਆ, ਆਪਦੀਆਂ ਕਰਤੂਤਾਂ ਕਰਕੇ ਉਹ ਖਤਮ ਹੋ ਚੁੱਕੇ ਨੇ। ਤਾਂ ਜੋ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਡਰ ਸੀ ਵੀ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵਾਂ ਪੰਥਕ ਦਲ, ਇੱਕ ਨਵੀਂ ਖੇਤਰੀ ਧਿਰ ਜਿਹੜੀ ਖੜੀ ਹੋਣ ਜਾ ਰਹੀ ਹੈ, ਉਸੇ ਚੀਜ਼ ਦੀ ਖੁੰਦਕ ਵਿੱਚ ਆ ਕੇ ਮੈਂ ਸਮਝਦਾ ਇਹਨਾਂ ਨੇ ਐਂਡ ਤੇ ਆ ਕੇ ਜਿਹੜੀ ਇਹ 12 ਮਹੀਨਿਆਂ ਦੀ NSA ਕੀਤੀ ਹੈ ਜੀ।
ਤਾਂ ਜਿਵੇਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਨਵੀਂ ਪੰਥਕ ਧਿਰ ਦੀ ਗੱਲ ਕਰੀ ਹੈ, ਬੀਬੀ ਖਾਲੜਾ ਹੋਰਾਂ ਦੇ ਨਾਲ ਮੈਂ ਮੁਲਾਕਾਤ ਕੀਤੀ, ਉਹ ਵੀ ਇਹੀ ਕਹਿ ਰਹੇ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਪੰਥਕ ਧਿਰ ਜਿਹੜੀ ਖੜੀ ਹੋ ਸਕਦੀ। ਤੁਹਾਨੂੰ ਵੀ ਲੱਗਦਾ ਕਿ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜੀ ਰਾਜਨੀਤਿਕ ਹੁਣ ਦੀਆਂ ਪਾਰਟੀਆਂ, ਉਹਨਾਂ ਨੂੰ ਲੱਗਿਆ ਹੋਵੇ ਕਿ ਕਿਤੇ ਖਲਬਲੀ ਨਾ ਮੱਚ ਜਾਵੇ ਜਾਂ ਕਿਤੇ ਨਵੀਂ ਧਿਰ ਖੜੀ ਹੋ ਕੇ ਉਹ ਆਪਣਾ ਰਾਜ ਨਾ ਸਥਾਪਿਤ ਕਰ ਲੇ, ਤੁਹਾਨੂੰ ਲੱਗਦਾ ਕਿ ਇਹ ਡਰ ਕਿਤੇ ਨਾ ਕਿਤੇ ਪਨਪ ਰਿਹਾ ਪੰਜਾਬ ਦੀ ਰਾਜਨੀਤੀ ਦੇ ਵਿੱਚ?
ਬਿਲਕੁਲ ਸਹੀ ਗੱਲ ਹੈ ਜੀ। ਇਹ ਇੱਕ ਡਰ ਸਾਰੀਆਂ ਪਾਰਟੀਆਂ ਨੂੰ ਹੈਗਾ, ਚਾਹੇ ਕੋਈ ਕਾਂਗਰਸੀ ਹੋਵੇ, ਚਾਹੇ ਆ ਬਾਦਲ ਦਲੀਏ ਹੋਣ, ਜੋ ਇਹਨਾਂ ਦੇ ਮੈਂ ਕਹੂੰਗਾ ਖਡੂਰ ਸਾਹਿਬ ਦੇ ਜਿਸ ਹੇਠਲੇ ਪੱਧਰ ਤੇ ਇਹਨਾਂ ਬਾਦਲ ਦਲ ਦਾ ਉਮੀਦਵਾਰ ਆ ਚੁੱਕਿਆ ਸੀ, ਜੋ ਉਹ ਪੋਸਟਾਂ ਪਾ ਰਹੇ ਸੀ, ਤੇ ਚਾਹੇ ਆਮ ਆਦਮੀ BJP ਵਾਲੇ ਹੋਣ, ਇਹਨਾਂ ਦੇ ਮਨ 'ਚ ਇੱਕ ਬੜਾ ਵੱਡਾ ਡਰ ਹੈ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਪਪੂਲੈਰਿਟੀ ਨੂੰ ਦੇਖਦਿਆਂ ਹੋਇਆਂ ਵੀ ਦੇਖੋ ਜਿਹੜੀ ਇਹ ਵੀ ਕਿਤੇ ਇਹ ਅੱਗੇ ਆ ਜਾਣਗੇ ਇਹ, ਪਰ ਇਹਨਾਂ ਦਾ ਜਿਹੜਾ ਡਰ ਹੈ ਮੈਂ ਸਮਝਦਾ ਉਹ ਸੱਚ ਹੋ ਚੁੱਕਿਆ ਹੈ। ਹੁਣ ਇਹ ਗੱਲ ਨਹੀਂ ਰਹਿ ਗਈ ਇਹ ਅੱਗੇ ਆ ਜਾਣਗੇ, ਇਹ ਅੱਗੇ ਆ ਚੁੱਕੇ ਨੇ। ਮੇਰਾ ਇਹ ਓਪੀਨੀਅਨ ਹੈ ਵੀ ਦੇਖੋ, ਜੇ ਇਹਨਾਂ ਸਰਕਾਰਾਂ ਨੂੰ, ਇਹਨਾਂ ਨੂੰ ਜੇ ਮੈਂ ਕਹੂੰਗਾ ਇਹਨਾਂ ਪਾਰਟੀਆਂ ਨੂੰ ਆੜੇ ਹੱਥੀਂ ਲੈਣਾ ਹੈ ਤਾਂ ਇਹ ਪੋਲੀਟੀਕਲ ਸਫੇਅਰ ਵਿੱਚ ਆਉਣਾ ਹੀ ਪੈਣਾ ਹੈ, ਨਹੀਂ ਤਾਂ ਇਹਨਾਂ ਨੇ ਜਿਉਣ ਨਹੀਂ ਦੇਣਾ। ਇਹ ਜਰ ਨਹੀਂ ਸਕਦੇ ਕੋਈ ਸਿੱਖ ਸਿੱਖੀ ਦੀ ਗੱਲ ਕਰੇ, ਕੋਈ ਸਿੱਖ ਬਾਣੀ ਬਾਣੀ ਦੀ ਗੱਲ ਕਰੇ, ਕੋਈ ਸਿੱਖ ਅੰਮ੍ਰਿਤ ਛਕਾਉਣ ਦੀ ਗੱਲ ਕਰੇ, ਨਸ਼ੇ ਛਡਾਉਣ ਦੀ ਗੱਲ ਕਰੇ, ਇਹ ਪਾਰਟੀਆਂ ਇਹ ਨਹੀਂ ਜਰ ਸਕਦੀਆਂ। ਇਹ ਤਾਂ ਜੇ ਮੈਂ ਕਹੂੰਗਾ ਪੋਲੀਟੀਕਲੀ ਪਾਵਰ ਵਿੱਚ ਆਵਾਂਗੇ ਤਾਂ ਹੀ ਜਿਹੜੀ ਕੌਮ ਦੀ ਗੱਲ ਹੈ। ਤੁਸੀਂ ਦੇਖੋ ਜੱਸ ਜੀ, ਕਿੰਨਾ ਵੱਡਾ ਪੰਜਾਬੀਆਂ ਦੇ ਉੱਪਰ ਇੱਕ ਨਸਲੀ ਅੱਤਿਆਚਾਰ ਹੋ ਰਿਹਾ ਹਿਮਾਚਲ ਦੇ ਵਿੱਚ। ਕੋਈ ਬੰਦਾ ਉੱਥੇ ਵਿਆਹ ਅਟੈਂਡ ਕਰਨ ਜਾਵੇ, ਉਸ ਦੀਆਂ ਗੱਡੀਆਂ ਤੋੜ ਦਿੱਤੀਆਂ ਜਾਂਦੀਆਂ ਨੇ, ਕੋਈ ਘੁੰਮਣ ਫਿਰਨ ਜਾਵੇ। ਇਹ ਜਿਹੜੇ ਪੰਜਾਬ ਦੇ ਇਸ ਸਮੇਂ ਦੇ ਲੀਡਰ ਨੇ ਸਾਰੀਆਂ ਪਾਰਟੀਆਂ ਦੇ, ਇਸ ਸਮੇਂ ਮਰ ਚੁੱਕੇ ਨੇ। ਮੈਂ ਸਮਝਦਾ ਕਿਸੇ ਦੀ ਮੂੰਹ ਤੇ ਜ਼ਬਾਨ ਦੇ ਉੱਪਰ ਇੱਕ ਗੱਲ ਨਹੀਂ ਆਈ ਵੀ ਅਸੀਂ ਵੀ ਕੋਈ ਹਿਮਾਚਲੀਆਂ ਨੂੰ, ਕੋਈ ਉੱਥੋਂ ਦੇ ਮੁੱਖ ਮੰਤਰੀ ਨੂੰ ਤਾੜਨਾ ਕੀਤੀ ਜਾਵੇ ਵੀ ਅਸੀਂ ਵੀ ਫਿਰ ਦੇਖਾਂਗੇ। ਪਰ ਜੇ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਗੱਟਸ ਵਾਲਾ ਲੀਡਰ, ਜੁਰਤ ਵਾਲਾ ਲੀਡਰ ਜੇ ਬਾਹਰ ਹੁੰਦਾ ਤਾਂ ਮੇਰੇ ਹਿਸਾਬ ਨਾਲ ਪੰਜਾਬੀਆਂ ਦੇ ਉੱਪਰ ਹਿਮਾਚਲ ਦੇ ਵਿੱਚ ਇਹ ਧੱਕਾ ਨਹੀਂ ਸੀ ਹੋਣਾ। ਹਰਿਆਣੇ ਦੇ ਵਿੱਚ ਜਿਹੜੀ ਕੁੱਟਮਾਰ ਕੀਤੀ ਹੈ ਖਾਲਿਸਤਾਨੀ ਕਹਿ ਕੇ ਇੱਕ ਨੌਜਵਾਨ ਦੀ, ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੋਣਾ ਤਾਂ ਮੈਂ ਨਹੀਂ ਸਮਝਦਾ ਸੀ ਕਿਸੇ ਬੰਦੇ ਦੀ ਜੁਰਤ ਵੀ ਪੈਣੀ ਸੀ।
ਤੇ ਇੱਕ ਚੀਜ਼ ਦੀ, ਇਸ ਚੀਜ਼ ਦੇ ਡਰ ਤੋਂ ਵੀ ਇਹ ਜਿਹੜੇ ਸਾਰਾ ਯੂਥ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਹੋਇਆ ਹੈ, ਇੱਕ ਨਵੀਂ ਧਿਰ ਦੀ ਸਥਾਪਨਾ ਹੋਣ ਜਾ ਰਹੀ ਹੈ, ਇਸ ਚੀਜ਼ ਤੋਂ ਡਰਦਿਆਂ ਹੋਇਆਂ ਇਹ ਇਹਨਾਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਨੇ ਇਹ ਵਧੀਕੀ ਕੀਤੀ ਹੈ ਜੀ।
ਜਿਹੜੀ ਤੁਸੀਂ ਪੰਥਕ ਧਿਰ ਦੀ ਗੱਲ ਕਰਦੇ ਹੋ, ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਨਾਲ NSA ਦੇ ਵਿੱਚ ਵਾਧਾ ਕਰਕੇ ਉਸ ਪੰਥਕ ਧਿਰ ਨੂੰ ਖੜੀ ਹੋਣ ਤੋਂ, ਉਸ ਪੰਥਕ ਧਿਰ ਨੂੰ ਉੱਭਰਨ ਤੋਂ ਰੋਕਿਆ ਜਾ ਸਕਦਾ ਹੈ?
ਨਹੀਂ, ਦੇਖੋ, ਇੱਥੇ ਕਿਸੇ ਦੇ ਰੋਕਿਆਂ ਰੋਕਿਆਂ ਕੁਛ ਨਹੀਂ ਰੁਕਦਾ ਹੁੰਦਾ। ਇਹ ਤਾਂ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਇੱਕ ਵਰਤਾਰਾ ਵਰਤਣਾ ਹੈ, ਗੁਰੂ ਮਹਾਰਾਜ ਦੀ ਕਿਰਪਾ ਆਉਣੀ ਹੈ, ਇੱਕ ਹਨੇਰੀ ਚੱਲਣੀ ਹੈ ਉਵੇਂ, ਤੇ ਉਵੇਂ ਹੀ ਹਨੇਰੀ ਚੱਲ ਰਹੀ ਹੈ। ਵੀ ਆਪਾਂ ਜੇ ਦੇਖਿਆ ਜਾਵੇ, ਜੇ ਆਪਾਂ ਅਸਲੀ ਅਕਾਲੀ ਦੇਖੀਏ ਜਿਹੜੇ 1920 ਦੇ ਵਿੱਚ ਅਕਾਲੀ ਬਣੇ ਸੀ, ਮੈਂ ਉੱਥੇ ਕਾਲੇ ਪਾਣੀ ਜੇਲ੍ਹ ਅੰਡੇਮਾਨ ਵੀ ਜਾ ਕੇ ਆਇਆ ਤੇ ਉੱਥੇ ਬੜੇ ਬੱਬਰ ਅਕਾਲੀਆਂ ਦੀਆਂ, ਗਦਰੇ ਬਾਬਿਆਂ ਦੀਆਂ ਫੋਟੋਆਂ ਨੇ। ਦੇਖੋ, ਜੇ ਕੋਈ ਇੱਕ ਖੇਤਰੀ ਧਿਰ ਦੀ ਸ਼ੁਰੂਆਤ ਕਰਨੀ ਹੋਵੇ ਤੇ ਇੱਕ ਜਿਹੜਾ ਇਹ ਪੰਥਕ ਧਿਰ ਬਣਾਉਣੀ ਹੋਵੇ ਤਾਂ ਉਸ ਲਈ ਸੰਘਰਸ਼ ਤੇ ਕੁਰਬਾਨੀ ਬਹੁਤ ਜ਼ਰੂਰੀ ਹੈ। ਇਹ ਬਾਦਲ ਦਲ ਨੇ ਇਹੀ ਗਲਤ ਕੰਮ ਇਹਨਾਂ ਨੇ ਕੀਤਾ, ਇਹ ਪਰਿਵਾਰਵਾਦ 'ਚ ਪੈ ਗਏ। ਜਿਨ੍ਹਾਂ ਦੀ ਕੋਈ ਕੁਰਬਾਨੀ ਨਹੀਂ ਸੀ, ਕੋਈ ਸੰਘਰਸ਼ ਨਹੀਂ ਸੀ, ਉਹਨਾਂ ਨੂੰ ਅੱਗੇ ਪ੍ਰਧਾਨ ਲਾ ਦਿੱਤਾ। ਜਿਨ੍ਹਾਂ ਨੂੰ ਇਤਿਹਾਸ ਦੀ ਨੌਲੇਜ ਕੋਈ ਨਹੀਂ, ਉਹ ਮੈਂਬਰ ਪਾਰਲੀਮੈਂਟ ਚੁਣ ਲਏ, ਉਹਨਾਂ ਨੇ ਤਾਂ ਖਤਮ ਹੋਣਾ ਹੀ ਸੀ। ਪਰ ਅਸਲੀ ਅਕਾਲੀ, ਮੈਂ ਸਮਝਦਾ ਅਕਾਲੀ ਦਲ ਦਾ 100 ਸਾਲ ਦਾ ਇਤਿਹਾਸ ਹੈ, ਜਦੋਂ ਜਦੋਂ ਇਹ ਸੰਘਰਸ਼ 'ਚ ਰਹੇ ਨੇ, ਜਦੋਂ ਜਦੋਂ ਇਹਨਾਂ ਨੇ ਲੜਾਈਆਂ ਲੜੀਆਂ ਨੇ, ਚਾਹੇ ਚਾਬੀਆਂ ਦਾ ਮੋਰਚਾ, ਚਾਹੇ ਇਹਨਾਂ ਦਾ ਜਿਹੜਾ ਕੰਧ ਦਾ ਮੋਰਚਾ ਹੋ ਗਿਆ, ਚਾਹੇ ਜਿਹੜਾ ਬਾਕੀ ਜੈਤੋ ਦਾ ਮੋਰਚਾ ਸੀ, ਜਦੋਂ ਜਦੋਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਦੋਂ ਉਦੋਂ ਅਕਾਲੀ ਦਲ ਅੱਗੇ ਆਇਆ। ਅਕਾਲੀ ਦਲ ਨੂੰ ਬੜੀ ਜ਼ਿਆਦਾ ਇਹ ਜਿਹੜੀਆਂ ਕਿਤਾਬਾਂ ਵਿੱਚ ਲਿਖਿਆ, 12 ਅਕਾਲੀ ਜਥੇ ਹੁੰਦੇ ਸੀ, ਉਹ ਇਕੱਠੇ ਹੋ ਕੇ ਅਕਾਲੀ ਦਲ ਬਣਿਆ, ਅਕਾਲੀ ਫੌਜ ਬਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ। ਪਰ ਹੁਣ ਤਾਂ ਇਹਨਾਂ ਦੇ ਪਰਿਵਾਰਾਂ ਦੇ ਝਾਂਸਿਆਂ ਦੇ ਵਿੱਚ ਆ ਕੇ ਇਹਨਾਂ ਨੇ ਆਪਦੇ ਪਰਿਵਾਰ ਵੀ ਖਤਮ ਕਰ ਲੈਣੇ ਨੇ ਤੇ ਸਾਡੀਆਂ ਇਤਿਹਾਸਕ ਸੰਸਥਾਵਾਂ ਵੀ ਖਤਮ ਕਰ ਲੈਣੀਆਂ ਨੇ। ਜੱਸ ਜੀ, ਇਹ ਦੁਨੀਆ ਦਾ ਇਤਿਹਾਸ ਰਿਹਾ ਹੈ, ਕੋਈ ਵੀ ਪੋਲੀਟੀਕਲ ਮੂਵਮੈਂਟ ਹੋਵੇ ਉਹ ਸਟਰਗਲ ਵਿੱਚੋਂ ਨਿਕਲੀ ਹੈ, ਸੋਸ਼ਲ ਮੂਵਮੈਂਟ ਚੋਂ ਨਿਕਲੀ ਹੈ। ਚਾਹੇ 1885 ਦੀ ਕਾਂਗਰਸ ਹੋਵੇ, 1920 ਦਾ ਅਕਾਲੀ ਦਲ ਹੋਵੇ, 1932 ਦੀ RSS ਹੋਵੇ, ਜੋ ਰਸ਼ੀਅਨ ਰੈਵੋਲਿਊਸ਼ਨ ਹੋਵੇ, ਹੋਰ ਜਿਹੜਾ ਕੁਝ ਵੀ ਹੋਵੇ, ਉਹ ਸੰਘਰਸ਼ ਚੋਂ ਨਿਕਲਦਾ ਹੈ। ਜਿਨ੍ਹਾਂ ਨੇ ਸੰਘਰਸ਼ ਨਹੀਂ ਕੀਤਾ, ਉਹਨਾਂ ਨੂੰ ਮੈਂ ਨਹੀਂ ਸਮਝਦਾ ਉਹ ਸੱਤਾਧਾਰੀ ਧਿਰ ਕਦੇ ਵੀ ਬਣ ਸਕਦੇ ਨੇ। ਉਹ ਹਮੇਸ਼ਾ ਗਲਤੀਆਂ ਕਰਦੇ ਨੇ। ਪਰ ਚਲੋ, ਇਸ ਸਮੇਂ ਜਿਹੜੇ ਵੀਕ ਆ, ਜਿਹੜੀ ਸੱਤਾਧਾਰੀ ਧਿਰ ਹੈ ਉਹ ਕਾਮਰੇਡਾਂ ਦੀ ਹੈ, ਉਹ ਧੱਕਾ ਕਰ ਲੈਣ, ਪਰ ਇਹ ਜਿਹੜਾ ਇਹਨਾਂ ਦਾ ਜਿਹੜਾ ਤਖਤਾ ਪਲਟ ਛੇਤੀ ਹੋ ਜਾਣਾ ਹੈ। ਜਿਹੜੀਆਂ ਇਹਨਾਂ ਨੇ ਵਧੀਕੀਆਂ ਕੀਤੀਆਂ ਨੇ, ਇਹਨਾਂ ਨੂੰ ਇਹ ਦੇਣੀਆਂ ਪੈਣੀਆਂ। ਗੁਰੂ ਮਹਾਰਾਜ ਨੇ ਹਵਾ ਹੀ ਇਹੋ ਜਿਹੀ ਚਲਾ ਦੇਣੀ ਆ ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਭੱਜਣ ਨੱਠਣ ਦਾ ਕਿਤੇ ਕੋਈ ਰਾਹ ਨਹੀਂ ਲੱਭਣਾ ਜੀ।
ਤਾਂ ਹੁਣ ਫਿਰ ਜਿਹੜੇ ਰਾਹ ਨੇ, ਕਿਉਂਕਿ ਠੀਕ ਹੈ NSA ਦਾ ਵਾਧਾ ਕਰ ਦਿੱਤਾ ਗਿਆ, ਖਡੂਰ ਸਾਹਿਬ ਦੇ ਵਾਸੀਆਂ ਨੂੰ, ਸਿੱਖ ਸੰਗਤ ਨੂੰ ਇਸ ਚੀਜ਼ ਦਾ ਜ਼ਰੂਰ ਧੱਕਾ ਜ਼ਰੂਰ ਲੱਗਣਾ ਕਿ ਭਾਈ ਮੈਂਬਰ ਆਫ ਪਾਰਲੀਮੈਂਟ ਵੀ ਬਣਾਤਾ, ਪਰ ਉਸ ਤੋਂ ਬਾਅਦ ਵੀ NSA ਦੇ ਵਿੱਚ ਵਾਧਾ, ਹਾਲੇ ਵੀ ਜੇਲ੍ਹ ਦੇ ਵਿੱਚ ਨੇ। ਹੁਣ ਰਾਹ ਜਿਹੜਾ ਹੈ ਖਾਰਾ ਸਾਹਿਬ, ਉਹ ਕੀ ਹੈ? ਕੀ ਬਾਹਰ ਆਉਣ ਦਾ ਕੋਈ ਨਾ ਕੋਈ ਰਾਹ ਹੈ, ਕੋਈ ਨਾ ਕੋਈ ਢੰਗ ਤਰੀਕਾ ਅਖਤਿਆਰ ਕੀਤਾ ਜਾ ਸਕਦਾ ਜਿਹੜੇ ਤਰੀਕੇ ਨਾਲ ਭਾਈ ਸਾਹਿਬ ਤੇ ਜਿਹੜੇ ਸਿੰਘ ਨੇ ਉਹ ਬਾਹਰ ਆ ਸਕਦੇ ਨੇ?
ਨਹੀਂ, ਦੇਖੋ, ਇਹ ਗੁਰੂ ਮਹਾਰਾਜ ਨੇ ਰਾਹ ਤਾਂ ਬਣਾ ਦੇਣੇ ਨੇ। ਹੁਣ ਦੇਖੋ, ਜੇ ਸਰਕਾਰ ਨੇ ਧੱਕਾ ਕੀਤਾ ਹੈ ਤਾਂ ਅਸੀਂ ਜੋ ਮਾਣਯੋਗ ਅਦਾਲਤਾਂ ਵੱਲ ਰੁਖ ਵੀ ਕਰਾਂਗੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦੇ ਕੇਸ ਨੂੰ ਇਹ ਜਿਹੜੀਆਂ ਅਦਾਲਤਾਂ ਵੀ ਨੇ ਥੋੜ੍ਹਾ ਬਹੁਤਾ ਸੰਵੇਦਨਸ਼ੀਲ ਨਾਲ ਲੈਣਗੀਆਂ। ਜਿਹੜੇ ਸਾਥੀ ਨੇ ਵਿਚਾਰੇ 9 ਸਾਥੀ ਨੇ, ਉਹਨਾਂ ਦਾ ਤਾਂ ਕੋਈ ਐਡਾ ਵੱਡਾ ਰੋਲ ਵੀ ਕਾਗਜ਼ਾਂ ਵਿੱਚ ਨਹੀਂ ਸ਼ੋਅ ਕੀਤਾ। ਕੋਈ ਇਵੈਂਟ ਮੈਨੇਜਰ ਹੈ, ਕੋਈ ਗੜਵਈ ਹੈ, ਕੋਈ ਪੀਏ ਸ਼ੋਅ ਕੀਤਾ ਹੈ, ਤਾਂ ਕਿਸੇ ਨੇ ਕੋਈ ਸਪੀਚ ਨਹੀਂ ਦਿੱਤੀ। ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਹੱਲ ਹੁੰਦਾ ਹੈ ਤਾਂ ਸਾਥੀਆਂ ਦਾ ਹੱਲ ਵੀ ਨਾਲ ਹੀ ਹੋ ਜਾਣਾ ਚਾਹੀਦਾ। ਬਾਕੀ 30 ਨੌਜਵਾਨ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਵੀ ਨੇ 307 ਅਜਨਾਲੇ ਪਰਚੇ ਵਿੱਚ। ਉਹ ਦੇਖੋ, ਉਹਨਾਂ ਦੀਆਂ ਜ਼ਮਾਨਤਾਂ ਵੀ ਹਾਈ ਕੋਰਟ ਤੋਂ ਰੱਦ ਹੋ ਗਈਆਂ ਸੀ। ਹੁਣ ਜੋ ਮਾਣਯੋਗ ਸੁਪਰੀਮ ਕੋਰਟ ਵਿਖੇ ਜਿਹੜੀ ਸਾਰੀ ਪੈਰਵਾਈ ਹੈ ਉਹ ਸ਼ੁਰੂ ਕਰਾਂਗੇ। ਦੇਖੋ, ਅਸੀਂ ਤਾਂ ਜੋ ਪਹਿਲੇ ਦਿਨ ਤੋਂ ਖੜ੍ਹੇ ਹਾਂ ਤੇ ਅੱਗੇ ਵੀ ਖੜ੍ਹੇ ਰਵਾਂਗੇ, ਜਿਹੜੀ ਹੱਦ ਤੱਕ ਵੀ ਜਾਣਾ ਪਿਆ। ਉਹ ਕੌਮ ਦੇ ਸਾਡੇ ਯੋਧੇ ਨੇ ਜਿਹੜੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦੇ ਲਈ ਜੋ ਵੀ ਹੋ ਚੁੱਕਿਆ ਹੋ ਸਕਿਆ, ਕਾਨੂੰਨੀ ਰਾਏ, ਕਾਨੂੰਨੀ ਦਾਅ ਪੇਚ, ਡਿਪਲੋਮੈਟਿਕ ਦਾਅ ਪੇਚ, ਸਾਰਾ ਕੁਛ ਹੀ ਕਰਾਂਗੇ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੇ ਬਾਹਰ ਲੈ ਕੇ ਆਵਾਂਗੇ ਜੀ।
ਅੱਛਾ ਭਾਈ, ਇੱਕ ਚੀਜ਼ ਹੋਰ ਦੱਸਿਓ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਵੱਲੋਂ ਕਿਸੇ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ ਹੁਣ ਤਾਂ ਉਹ ਮੈਂਬਰ ਆਫ ਪਾਰਲੀਮੈਂਟ ਨੇ, ਹੁਣ ਵੀ NSA ਜਿਹੜੀ ਹੈ ਉਹਦੇ ਵਿੱਚ ਵਾਧਾ ਕਰਨਾ ਇਹ ਕਿੰਨਾ ਕੁ ਜਾਇਜ਼ ਹੈ ਜਾਂ ਕਿੰਨਾ ਕੁ ਸਹੀ ਹੈ?
ਦੇਖੋ ਜੱਸ ਜੀ, ਮੈਂ ਸਮਝਦਾ ਜਿਹੜੇ 8 ਲੱਖ ਵੋਟਰ ਨੇ ਖਡੂਰ ਸਾਹਿਬ ਦੇ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਹੈ। ਉਹਨਾਂ ਦੇ ਵਿੱਚੋਂ 4.5 ਲੱਖ ਨੇ ਵੋਟ ਪਾ ਕੇ ਭਗਵੰਤ ਮਾਨ ਨਾਲ ਇਹ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ। 2 ਲੱਖ ਵਾਲੇ ਜਿਹੜੇ ਲੀਡ ਵਾਲੇ ਨੇ, ਪਰ ਮੈਨੂੰ ਲੱਗਦਾ ਹਾਲੇ ਵੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦਾ ਰਾਬਤਾ ਸਮਝ ਨਹੀਂ ਆਇਆ। ਪੂਰੇ ਪੰਜਾਬ ਨੇ ਰਾਬਤਾ ਕੀਤਾ ਹੈ, ਉਹਨਾਂ ਨੂੰ 26% ਤੋਂ 21% ਤਾਂ ਸਾਰਾ ਪੰਜਾਬ ਲੈ ਆਇਆ ਭਗਵੰਤ ਸਿੰਘ ਮਾਨ ਨੂੰ। ਜੇ ਹਾਲੇ ਵੀ ਨਹੀਂ ਸਮਝਦੇ ਤਾਂ ਮੈਂ ਸਮਝਦਾ ਇੱਕੋ ਦੁੱਕਾ ਬੰਦਾ ਕੋਈ ਉਹਨਾਂ ਨੂੰ ਮਿਲੂਗਾ ਵੀ ਤਾਂ ਉਹ ਕੀ ਸਮਝਣਗੇ ਜੀ।
ਜੀ। ਅੱਛਾ, ਇੱਕ ਚੀਜ਼ ਹੁਣ ਜਿਹੜੀ ਹੋਰ ਦੱਸ ਦਿਓ, ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗਏ, ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੰਘਾਂ ਨੂੰ ਮਿਲੇ?
ਨਹੀਂ, ਜੋ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਜੋ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈ, ਉਹਨਾਂ ਨੇ ਮੁਲਾਕਾਤ ਕੀਤੀ ਸੀ ਤੇ ਜੋ ਉਸ ਤੋਂ ਬਾਅਦ ਮੈਂ ਇਹ ਉਡੀਕ ਕਰ ਰਿਹਾ ਸੀ ਵੀ 18 ਜੂਨ ਨੂੰ ਕੀ ਬਣਦਾ, ਕਿਉਂਕਿ ਸ਼ੁਰੂਆਤੀ ਜਿਹੜੇ ਸਿੰਘ ਨੇ ਉਹਨਾਂ ਦੀ NSA ਸਮਾਪਤ ਹੋਣੀ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਜੇਲ੍ਹ ਦੇ ਵਿੱਚ ਵੀ ਗੱਲ ਹੋਈ, ਕੱਲ੍ਹ ਹੋਈ ਸਿੰਘਾਂ ਦੇ ਨਾਲ, ਉੱਥੋਂ ਪਤਾ ਲੱਗਿਆ ਇਹ ਸਾਰਾ ਕੁਝ ਹੋ ਗਿਆ। ਤਾਂ ਹੁਣ ਅਗਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਨੂੰ ਮਿਲਣ ਤੇ ਜਿਹੜੀ ਅਗਲੀ ਕਾਨੂੰਨੀ ਪੈਰਵੀ ਆ ਉਹ ਕਰਨ ਲਈ ਜਾਵਾਂਗੇ। ਤੇ ਮੈਂ ਉਡੀਕ ਕਰ ਰਿਹਾ ਸੀ ਵੀ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ 24 ਜੂਨ ਨੂੰ ਜੋ ਸਹੁੰ ਚੁਕਾਉਣ ਵੀ ਸ਼ਾਇਦ ਜੋ ਸਰਕਾਰ ਲੈ ਕੇ ਜਾਊਗੀ ਇੱਕ ਦਿਨ ਲਈ, ਕਿਉਂਕਿ ਪਰੋਲ ਵਾਲੀ ਐਪਲੀਕੇਸ਼ਨ ਅਸੀਂ ਲਾ ਦਿੱਤੀ ਹੈ। ਉਸ ਤੋਂ ਬਾਅਦ ਜੋ ਕੀ ਸਮੀਕਰਨ ਬਣਦੇ ਨੇ, ਅਦਾਲਤਾਂ ਵੀ ਜੁਲਾਈ ਵਿੱਚ ਖੁੱਲ੍ਹਣਗੀਆਂ, ਤਾਂ ਉਵੇਂ ਸਮੇਂ ਸਿਰ ਜੋ ਉਹਨਾਂ ਨਾਲ ਮੁਲਾਕਾਤ ਕਰਕੇ ਅੱਗੇ ਚਾਰਾਜੋਈ ਕਰਾਂਗੇ ਜੀ।
ਪੈਰੋਲ ਦੀ ਐਪਲੀਕੇਸ਼ਨ ਲੱਗੀ ਹਜੇ, ਹੋ ਸਕਦਾ ਕਿ 24 ਜੂਨ ਨੂੰ ਸਹੁੰ ਚੁਕਾਉਣ ਦੇ ਲਈ ਲਿਜਾਇਆ ਜਾ ਸਕੇ, ਇਸ ਦੀ ਪੋਸੀਬਿਲਿਟੀ ਕੋਈ ਹੈ ਕੁਝ ਪਰਸੈਂਟ?
ਦੇਖੋ, ਇਹ ਇੱਕ ਪੰਜਾਬ ਸਰਕਾਰ ਦੀ ਸੰਵਿਧਾਨਕ ਡਿਊਟੀ ਹੈ।
ਕਨਸਟੀਟਿਊਸ਼ਨਲ ਡਿਊਟੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ। ਆਰਟੀਕਲ 101 ਅਧੀਨ ਵੀ ਉਹ ਜੋ ਹੈ ਸਹੁੰ ਚੁੱਕਣ ਤੋਂ ਬਾਅਦ ਹੀ ਉਹ ਪੂਰਨ ਤੌਰ ਤੇ ਮੈਂਬਰ ਪਾਰਲੀਮੈਂਟ ਬਣਨਗੇ, ਤੇ ਜੇ ਪੰਜਾਬ ਸਰਕਾਰ ਨਹੀਂ ਕਰੇਗੀ ਤਾਂ ਇੱਕ ਹਿਸਾਬ ਨਾਲ ਉਹ ਇੰਡੀਅਨ ਕਨਸਟੀਟਿਊਸ਼ਨ ਦੀ ਤੋਹੀਨ ਕਰੇਗੀ, ਬ੍ਰੇਕਡਾਊਨ ਆਫ ਕਨਸਟੀਟਿਊਸ਼ਨਲ ਮਸ਼ੀਨਰੀ ਜੋ ਪੰਜਾਬ ਵਿੱਚ ਹੋ ਜਾਏਗਾ ਜੇ ਉਹ ਸੰਵਿਧਾਨ ਨੂੰ ਹੀ ਮੰਨਣ ਤੋਂ ਮੁਨਕਰ ਹੋ ਜਾਣਗੇ। ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਸਰਕਾਰ ਇਸ ਵਿੱਚ ਕੁਝ ਅੜਚਨ ਕਰੇਗੀ। ਪਰ ਉਸ ਤੋਂ ਬਾਅਦ ਇਹ ਤਾਂ ਟੈਂਪਰੇਰੀ ਰਿਲੀਜ਼ ਦੀ ਗੱਲ ਆ ਗਈ, ਜਿਹੜੀ ਪਰਮਾਨੈਂਟ ਰਿਲੀਜ਼ ਦੀ ਗੱਲ ਹੈ ਉਸ ਤੋਂ ਬਾਅਦ ਦੇਖਦੇ ਹਾਂ ਕਿਵੇਂ ਬਣਦੀ ਹੈ, ਕਿਵੇਂ ਇਸ ਤੋਂ ਬਾਅਦ 'ਚੋਂ ਸਾਰਾ ਜਿਹੜਾ ਵਰਤਾਰਾ ਹੈ ਉਹ ਕਰਵਟ ਲੈਂਦਾ ਹੈ। ਜਿਮਨੀਆਂ ਚੋਣਾਂ ਵੀ ਆ ਰਹੀਆਂ ਨੇ, ਜਿਵੇਂ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਮੈਨੂੰ ਲੱਗਦਾ ਜਿਹੜੇ ਪੰਜਾਬ ਦੇ ਬਾਸ਼ਿੰਦੇ ਨੇ ਉਹ ਇਹਨਾਂ ਸਰਕਾਰਾਂ ਦੇ ਤੱਪੜ ਰੋਲ ਕੇ ਰੱਖ ਦੇਣਗੇ ਇਹਨਾਂ ਜਿਮਨੀ ਚੋਣਾਂ ਦੇ ਵਿੱਚ। ਤੇ ਉਸ ਤੋਂ ਬਾਅਦ 'ਚੋਂ ਜੋ ਅਦਾਲਤਾਂ ਵੱਲ ਵੀ ਰੁਖ ਕਰਾਂਗੇ ਤੇ ਜਿਹੜੀ ਇਹ ਸਾਰੀ ਪੈਰਵੀ ਹੈ, ਚਾਰਾਜੋਈ ਹੈ, ਉਹ ਕਰਾਂਗੇ ਜੀ।
ਜਿਮਨੀ ਚੋਣ ਦੀ ਤੁਸੀਂ ਗੱਲ ਕਰੀਏ, ਜਿਮਨੀ ਚੋਣ ਦੇ ਵਿੱਚ ਸੋਚਿਆ ਜਾ ਸਕਦਾ ਜਿਹੜੀ ਪੰਥਕ ਧਿਰ ਦੀ ਤੁਸੀਂ ਗੱਲ ਕਰਦੇ ਹੋ ਕਿ ਇੱਕ ਪੰਥਕ ਧਿਰ ਖੜੀ ਹੋ ਰਹੀ ਆ, ਉਸ ਪੰਥਕ ਧਿਰ ਦੇ ਵੱਲੋਂ ਇਸ ਜਿਮਨੀ ਚੋਣ ਦੇ ਵਿੱਚ ਆਪਣੇ ਆਪ ਨੂੰ ਅਜਮਾਇਆ ਜਾ ਸਕਦਾ ਹੈ?
ਦੇਖੋ, ਮੇਰੇ ਹਿਸਾਬ ਨਾਲ ਜਿਮਨੀ ਚੋਣ ਦੇ ਵਿੱਚ 2 ਕੁ ਹਫ਼ਤੇ ਰਹਿ ਗਏ ਨੇ ਤੇ ਹਾਲੇ ਤੱਕ ਤਾਂ ਇਸ ਤੇ ਕੋਈ ਬਹੁਤੀ ਵਿਚਾਰ ਚਰਚਾ ਨਹੀਂ ਹੋਈ, ਤੇ ਜੋ ਕਾਗਜ਼ ਭਰਨ ਦਾ ਸਮਾਂ ਹੈ ਉਹ ਵੀ ਕੋਈ ਇਸ ਬਾਰੇ ਵਿਚਾਰ ਚਰਚਾ ਨਹੀਂ ਹੋਈ, ਤਾਂ ਇਸ ਬਾਰੇ ਹਾਲੇ ਕੋਈ ਵਿਚਾਰ ਚਰਚਾ ਹੈ ਨਹੀਂ ਗੀ, ਕਿਉਂਕਿ ਜਿਹੜੀ ਸਾਲ ਦੀ NSA ਲਾ ਦੇਣੀ ਸਾਰੇ ਸਿੰਘਾਂ ਦੇ ਉੱਪਰ, ਇਹੀ ਪਹਿਲਾਂ ਇੱਕ ਬੜਾ ਵੱਡਾ ਸਦਮਾ ਹੈ। ਪਰਿਵਾਰ ਬੜੇ ਜ਼ਿਆਦਾ ਸਦਮੇ ਦੇ ਵਿੱਚ ਨੇ ਸਾਰੇ, ਅੰਦਰ ਵੀ ਜਿਹੜੇ ਸਿੰਘ ਨੇ ਹਾਲਾਂਕਿ ਹੈ ਸਾਰੇ ਚੜ੍ਹਦੀ ਕਲਾ ਵਿੱਚ ਨੇ, ਉਹ ਕਿਤੇ ਢਹਿੰਦੀ ਕਲਾ 'ਚ ਨਹੀਂ ਗਏ, ਪਰ ਮੇਰੇ ਹਿਸਾਬ ਨਾਲ ਉਹਨਾਂ ਸਾਰਿਆਂ ਦੀ ਬੰਦ ਖਲਾਸੀ ਕਰਾਉਣੀ ਪਹਿਲਾਂ ਜ਼ਰੂਰੀ ਹੋਵੇਗੀ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਸਾਰੇ ਕੇਸ ਨੇ ਉਹ ਮੁੜ ਤੋਂ ਦੁਬਾਰਾ ਲਾਉਣੇ ਪੈਣੇ ਹੈ। ਤੇ ਮੇਰੇ ਹਿਸਾਬ ਨਾਲ ਪਹਿਲਾਂ ਅਸੀਂ ਉਹਨਾਂ ਦੀ ਬੰਦ ਖਲਾਸੀ ਵੱਲ, ਰਿਹਾਈ ਵੱਲ ਜਿਹੜਾ ਹੈ ਉਹ ਫੋਕਸ ਕਰਾਂਗੇ ਜੀ।
ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਸੋ ਮੇਰੇ ਨਾਲ Adv. Iman Singh Khara ਹੋਰੀਂ ਸੀ, ਜਿਹਨਾਂ ਨੇ ਦੱਸਿਆ ਕਿ 1 ਸਾਲ ਦੀ NSA ਦੇ ਵਿੱਚ ਵਾਧਾ ਜਿਸ ਤਰ੍ਹਾਂ ਦੇ ਨਾਲ ਅਰੈਸਟ ਪੈਂਦੀ ਹੈ ਉਸ ਤਰ੍ਹਾਂ ਦੇ ਨਾਲ ਹੁੰਦਾ ਆ। ਹਾਲਾਂਕਿ ਉਹ ਕਹਿੰਦੇ ਨੇ ਕਿ ਜਿੰਨੇ ਵੀ ਸਿੰਘ ਜਿਹੜੇ ਨੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਨੇ, ਸਭ ਦੀ ਉਹ ਕਹਿੰਦੇ ਨੇ ਮੇਰਾ ਤਜਰਬਾ ਇਹ ਕਹਿੰਦਾ ਕਿ ਸਭ ਦੀ NSA ਦੇ ਵਿੱਚ 1 ਸਾਲ ਦਾ ਵਾਧਾ ਜਿਹੜਾ ਉਹ ਕੀਤਾ ਗਿਆ। ਹੁਣ 24 ਜੂਨ ਨੂੰ ਇਹ ਦੇਖਣਾ ਇਹ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਵਾਈ ਜਿਹੜੀ ਆ ਉਹ ਜਾਂਦੀ ਆ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।